ਹੈਲੋ एवਰੀਵਨ, ਸਵਾਗਤ ਹੈ ਤੁਹਾਡਾ G N D B A classes ਦੇ ਵਿੱਚ। ਤੇ ਅੱਜ ਆਪਾਂ ਆਪਣੀ ਸਮੈਸਟਰ ਥਰਡ ਦੇ ਜਨਰਲ ਪੰਜਾਬੀ ਦਾ ਪਹਿਲਾ ਚੈਪਟਰ ਕਰਨ ਜਾ ਰਹੇ ਹਾਂ, ਜਿਹੜੇ ਕਿ ਆਪਣੀ ਕਿਤਾਬ ਹੈਗੀ ਆ ਸੱਭਿਆਚਾਰ ਤੇ ਪੰਜਾਬੀ ਸੱਭਿਆਚਾਰ। ਇਹਦੇ ਵਿੱਚ ਆਪਾਂ ਇੱਕ ਤੋਂ ਲੈ ਕੇ ਅੱਠ ਲੇਖ ਜਿਹੜੇ ਆ ਉਹ ਕਰਨੇ ਆ, ਔਰ ਸੈਕਸ਼ਨ ਏ ਦੇ ਵਿੱਚ ਤੁਹਾਨੂੰ ਦੋ ਪ੍ਰਸ਼ਨ ਪੁੱਛੇ ਜਾਣਗੇ, ਜਿਹਦੇ ਵਿੱਚ ਇਹਨਾਂ ਹੀ ਲੇਖਾਂ ਦੇ ਤੁਹਾਨੂੰ ਜਾਂ ਤਾਂ ਵਿਸ਼ਾ ਵਸਤੂ ਆਊਗਾ ਇੱਕ ਕੁਐਸਚਨ ਤੇ ਇੱਕ ਕੁਐਸਚਨ ਤੁਹਾਨੂੰ ਸਾਰ ਆਵੇਗਾ। ਸੋ ਅੱਜ ਆਪਾਂ ਆਪਣੀ ਪਹਿਲੀ ਵੀਡੀਓ ਦੇ ਵਿੱਚ ਜਿਹੜਾ ਤੁਹਾਡਾ ਪਹਿਲਾ ਲੇਖ ਹੈਗਾ ਹੈ ਸੱਭਿਆਚਾਰ ਪਰਿਭਾਸ਼ਾ, ਉਹ ਕਰਨ ਜਾ ਰਹੇ ਹਾਂ, ਉਹਦਾ ਸਾਰ ਜਿਹੜਾ ਵਾ ਆਪਾਂ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲੀ ਗੱਲ ਇਹ ਕਿ ਜਦੋਂ ਆਪਾਂ ਕੋਈ ਵੀ ਕੁਐਸਚਨ ਦਾ ਆਨਸਰ ਪੁਆਇੰਟਾਂ ਦੇ ਵਿੱਚ ਲਿਖਦੇ ਆ ਤੇ ਆਪਾਂ ਨੂੰ ਜ਼ਿਆਦਾ ਮਾਰਕਸ ਮਿਲਦੇ ਆ। ਸਮੈਸਟਰ ਥਰਡ ਦੇ ਹੈਗੇ ਆ, ਜਿੰਨੇ ਵੀ ਬੱਚੇ G N D university ਦੇ ਅੰਡਰ ਆਉਂਦੇ ਆ, ਇਹ ਵੀਡੀਓ ਉਹਨਾਂ ਵਾਸਤੇ ਆ, ਠੀਕ ਆ। ਸੋ ਸਾਰ ਜਦੋਂ ਆਪਾਂ ਲਿਖਣਾ ਹੈ, ਜੇਕਰ ਆਪਾਂ ਪੁਆਇੰਟਾਂ ਦੇ ਵਿੱਚ ਲਿਖਾਂਗੇ ਤਾਂ ਜ਼ਿਆਦਾ ਵਧੀਆ ਹੋਵੇਗਾ। ਜਿਸ ਤਰ੍ਹਾਂ ਮੈਂ ਪਹਿਲਾ ਪੁਆਇੰਟ ਲਿਖਿਆ ਹੋਇਆ ਹੈ, ਇੱਕ ਵਿਸ਼ਾਲ ਸੰਕਲਪ। ਫਿਰ ਉਹਦੇ ਅੱਗੇ ਜਿਹੜਾ ਵਾ ਸਾਰਾ ਆਪਾਂ ਐਕਸਪਲੇਨ ਕਰ ਦੇਣਾ ਜੋ ਵੀ ਇੱਥੇ ਲਿਖਿਆ ਹੋਇਆ ਵਾ। ਸੈਕਿੰਡ ਪੁਆਇੰਟ ਹੈਗਾ ਵਾ ਨਿਵੇਕਲੀ ਪਛਾਣ ਕਰਾਉਂਦੇ ਅੰਸ਼। ਕੇਵਲ ਗੁਰਮੁਖੀ ਜਾਣਦਾ ਪੰਜਾਬੀ ਜਦੋਂ ਇੰਗਲੈਂਡ ਜਾਂਦਾ ਤਾਂ ਉਸ ਨੂੰ ਸਭ ਤੋਂ ਪਹਿਲਾਂ ਆਪਣੇ ਵਰਤੋਂ ਵਿਹਾਰ, ਪਹਿਰਾਵੇ, ਰਹਿਣ ਸਹਿਣ ਤੇ ਖਾਣ ਪੀਣ ਦੇ ਢੰਗਾਂ ਵਿੱਚ ਉੱਥੋਂ ਦੇ ਲੋਕਾਂ ਨਾਲੋਂ ਨਿਵੇਕਲਤਾ ਦਿਸੇਗੀ। ਇਹ ਸਾਰਾ ਕੁਛ ਵੀ ਜਿਹੜਾ ਆਪਾਂ ਸੈਕਿੰਡ ਪੁਆਇੰਟ ਦੇ ਵਿੱਚ ਲਿਖ ਦੇਣਾ ਵਾ, ਠੀਕ ਆ। ਅੱਗੇ ਆਪਣਾ ਥਰਡ ਪੁਆਇੰਟ ਹੈਗਾ ਵਾ ਸੱਭਿਆਚਾਰਕ ਸ਼ਬਦ ਦੀ ਵੱਖ-ਵੱਖ ਵਰਤੋਂ, ਇਹ ਪੁਆਇੰਟ ਵੀ ਲਿਖ ਦੇਣਾ ਵਾ। ਉਸ ਤੋਂ ਅੱਗੇ ਚੌਥਾ ਪੁਆਇੰਟ ਹੈਗਾ ਏ, ਇੱਕ ਆਪਾਂ ਸੱਭਿਆਚਾਰ ਸ਼ਬਦ ਸੁਣਦੇ ਆ ਔਰ ਇੱਕ ਆਪਾਂ ਉਪ ਸੱਭਿਆਚਾਰ ਸ਼ਬਦ ਜਿਹੜਾ ਵਾ ਉਹ ਸੁਣਦੇ ਆ। ਸੱਭਿਆਚਾਰ ਦੀ ਆਪਾਂ ਹੋਰ ਵੀ ਵੱਖ-ਵੱਖ ਵਰਤੋਂ ਕਰਦੇ ਆ, ਉਹਦੇ ਬਾਰੇ ਆਪਾਂ ਦੱਸਤਾ। ਹੁਣ ਆਪਾਂ ਦੱਸਣਾ ਕਿ ਉਪ ਸੱਭਿਆਚਾਰ ਕੀ ਹੁੰਦਾ ਹੈ, ਠੀਕ ਆ। ਇਹ ਵਾਲਾ ਪੁਆਇੰਟ ਵੀ ਤੁਸੀਂ ਰੀਡ ਕਰਕੇ ਆਪਣੀ ਨੋਟਬੁੱਕ ਤੇ ਲਿਖ ਸਕਦੇ ਹੋ। ਅਗਲਾ ਪੁਆਇੰਟ ਜਿਹੜਾ ਆਪਾਂ ਕਰਾਂਗੇ ਉਹ ਹੈਗਾ ਸੱਭਿਆਚਾਰ ਦੀ ਵੱਡੀ ਤੋਂ ਵੱਡੀ ਇਕਾਈ। ਨੈਕਸਟ ਪੁਆਇੰਟ ਹੈਗਾ ਹੈ ਪ੍ਰਤੀ ਸੱਭਿਆਚਾਰ। ਇਹਨੂੰ ਮੈਂ ਥੋੜ੍ਹਾ ਹੌਲੀ ਹੌਲੀ ਕਰ ਰਹੀ ਹਾਂ ਅੱਗੇ ਨੂੰ, ਕਿਉਂਕਿ ਤੁਸੀਂ ਪੌਜ਼ ਕਰਕੇ ਵੀਡੀਓ ਨੂੰ ਇਹ ਸਾਰਾ ਆਪਣੀ ਨੋਟਬੁੱਕ ਤੇ ਨੋਟ ਕਰ ਸਕਦੇ ਹੋ ਔਰ ਆਰਾਮ ਨਾਲ ਪੇਪਰ ਦੇ ਵਿੱਚ ਯਾਦ ਕਰਕੇ ਲਿਖ ਸਕਦੇ ਹੋ। ਅਗਲਾ ਪੁਆਇੰਟ ਆਪਣੇ ਕੋਲ ਹੈਗਾ ਵਾ ਸੱਭਿਆਚਾਰ ਦੀ ਪਰਿਭਾਸ਼ਾ ਲਈ ਔਂਕੜਾ, ਕਿ ਸੱਭਿਆਚਾਰ ਦੀ ਪਰਿਭਾਸ਼ਾ ਜਿਹੜੀ ਵਾ ਉਹ ਆਪਾਂ ਨੂੰ ਵੱਖ-ਵੱਖ ਮਿਲਦੀ ਹੈ, ਕਿਉਂਕਿ ਇਹਦੇ ਵੱਖ-ਵੱਖ ਅੰਸ਼ ਆ, ਵੱਖ-ਵੱਖ ਸੱਭਿਆਚਾਰ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਆ। ਸੋ ਕਿਹੜੀ ਪਰਿਭਾਸ਼ਾ ਸੱਭਿਆਚਾਰ ਲਈ ਢੁਕਵੀਂ ਮੰਨੀ ਜਾਊਗੀ, ਇਹ ਇਸ ਪੁਆਇੰਟ ਦੇ ਵਿੱਚ ਲਿਖਿਆ ਗਿਆ ਹੈ।
ਸੱਭਿਆਚਾਰ ਦੀ ਪਰਿਭਾਸ਼ਾ ਲਈ ਅੰਕੜਾ ਇਹ ਹੋ ਗਿਆ। ਸਭ ਤੋਂ ਸਰਲ ਪਰਿਭਾਸ਼ਾ ਕਿਹੜੀ ਆ, ਫਿਰ ਆਪਾਂ ਇਹ ਦੱਸ ਦੇਣਾ ਵਾ। ਸਭ ਤੋਂ ਸਰਲ ਪਰਿਭਾਸ਼ਾ ਕਿਹੜੀ ਆ, ਫਿਰ ਆਪਾਂ ਇਹ ਵਾਲਾ ਪੁਆਇੰਟ ਡਿਸਕਸ ਕਰ ਲੈਣਾ ਵਾ। ਨੈਕਸਟ ਜਿਹੜੀ ਹੈਗੀ ਆ, ਉਹ ਹੈਗੀ ਆ ਐਡਵਰਡ ਬੀ ਟਾਇਲਰ ਦੀ ਪਰਿਭਾਸ਼ਾ। ਦੇਖੋ, ਪਰਿਭਾਸ਼ਾਵਾਂ ਆਪਾਂ ਨੂੰ ਬਹੁਤ ਸਾਰੀਆਂ ਦਿੱਤੀਆਂ ਹੋਈਆਂ ਨੇ ਉਹਨਾਂ ਨੇ। ਜਿਸ ਤਰ੍ਹਾਂ ਆਪਾਂ ਨੂੰ ਪਰਿਭਾਸ਼ਾ ਦੀ ਗਿਣਤੀ ਦਿੱਤੀ ਆ, ਚਾਰ ਪਰਿਭਾਸ਼ਾਵਾਂ ਦਿੱਤੀਆਂ ਨੇ, ਠੀਕ ਆ। ਇਹਦੇ ਵਿੱਚੋਂ ਤੁਸੀਂ ਕੋਈ ਦੋ ਅਟੈਂਪਟ ਕਰ ਸਕਦੇ ਹੋ ਜਿਹੜੀਆਂ ਤੁਹਾਨੂੰ ਸੌਖੀਆਂ ਲੱਗਦੀਆਂ। ਪਹਿਲੀ ਪਰਿਭਾਸ਼ਾ ਤੇ ਇਹ ਵੀ ਦਿੱਤੀ ਹੋਈ ਹੈ, ਐਡਵਰਡ ਬੀ ਟਾਇਲਰ ਦੀ ਪਰਿਭਾਸ਼ਾ। ਜਿਹੜੀ ਅਗਲੀ ਆ, ਉਹ ਹੈਗੀ ਆ ਹਿਰਸਕੋਵਿਟਸ ਦੀ ਪਰਿਭਾਸ਼ਾ। ਅਗਲੀ ਹੈਗੀ ਆ ਪਰਿਭਾਸ਼ਾ ਕਰੋਬਰ ਤੇ ਕਲੰਕੌਨ ਦੀ ਪਰਿਭਾਸ਼ਾ। ਤੀਸਰੀ ਪਰਿਭਾਸ਼ਾ ਕਿਹਦੀ ਆ? ਕਲੋਬਰ ਤੇ ਕਲੰਕੌਨ ਦੀ ਕਲੰਕਹੌਨ ਦੀ ਪਰਿਭਾਸ਼ਾ, ਇਹ ਲਿਖ ਸਕਦੇ ਹੋ ਤੁਸੀਂ। ਔਰ ਜਿਹੜੀ ਲਾਸਟ ਤੇ ਪਰਿਭਾਸ਼ਾ ਦਿੱਤੀ ਹੋਈ ਆ ਫੋਰਥ, ਉਹ ਹੈਗੀ ਕਲਾਈਡ ਕਲੰਕੌਨ ਤੇ ਵਿਲੀਅਮ ਕੈਲੀ ਦੀ ਪਰਿਭਾਸ਼ਾ। ਇਹਦੇ ਵਿੱਚੋਂ ਤੁਸੀਂ ਕੋਈ ਦੋ ਪਰਿਭਾਸ਼ਾ ਵੀ ਲਿਖ ਸਕਦੇ ਹੋ। ਤੇ ਆ ਦਿੱਤੀ ਹੋਈ ਹੈ ਚੌਥੀ ਪਰਿਭਾਸ਼ਾ। ਪਰਿਭਾਸ਼ਾ ਤੋਂ ਅੱਗੇ ਕੀ ਆ? ਕਦਰਾਂ ਕੀਮਤਾਂ ਦਾ ਸਿਸਟਮ, ਕਿ ਕਦਰਾਂ ਕੀਮਤਾਂ ਦਾ ਕੀ ਸਿਸਟਮ ਹੈ ਆਪਣੇ, ਉਹ ਵੀ ਤੁਸੀਂ ਸਾਰਾ ਜਿਹੜਾ ਵਾ ਇਹ ਲਿਖ ਦੇਣਾ ਵਾ। ਅੱਜ ਕੱਲ੍ਹ ਨਵੀਂ ਸੋਚ ਆਈ ਆ, ਇਸ ਕਰਕੇ ਨਵੀਂ ਪਰਿਭਾਸ਼ਾ ਉਤਪੰਨ ਹੋਈ ਆ। ਸੋ ਕਿਹੜੀ ਨਵੀਂ ਪਰਿਭਾਸ਼ਾ ਆਈ ਆ, ਉਹ ਵੀ ਤੁਸੀਂ ਜ਼ਰੂਰ ਮੈਂਸ਼ਨ ਕਰਿਓ। ਇਸ ਦੇ ਨਾਲ ਹੀ ਆਪਣੇ ਜਿਹੜੇ ਇੰਨੇ ਹੀ ਪੁਆਇੰਟ ਬਹੁਤ ਆ। ਜੇਕਰ ਤੁਹਾਨੂੰ ਆਉਂਦਾ ਹੈ ਕਿ ਸੱਭਿਆਚਾਰ ਪਰਿਭਾਸ਼ਾ ਨਿਬੰਧ ਵਿੱਚ ਆਏ ਵਿਚਾਰਾਂ ਦਾ ਸਾਰ ਲਿਖੋ, ਜੇਕਰ ਤੁਹਾਨੂੰ ਸਾਰ ਵਾਲਾ ਕੁਐਸਚਨ ਆਉਂਦਾ ਹੈ ਤਾਂ ਤੁਸੀਂ ਇਹ ਸਾਰਾ ਹੀ ਅਟੈਂਪਟ ਜਿਹੜਾ ਵਾ ਉਹ ਕਰ ਦੇਣਾ ਹੈ। ਵੀਹ ਨੰਬਰ ਦਾ ਇੱਕ ਕੁਐਸਚਨ ਆਏਗਾ ਤੁਹਾਨੂੰ, ਜਾਂ ਫਿਰ ਇਹ ਇਸੇ ਚੈਪਟਰ ਦੇ ਵਿੱਚ ਤੁਹਾਨੂੰ ਆ ਸਕਦਾ ਹੈ ਕਿ ਸੱਭਿਆਚਾਰ ਪਰਿਭਾਸ਼ਾ ਨਿਬੰਧ ਵਿੱਚ ਨਿਬੰਧ ਦਾ ਵਿਸ਼ਾ ਵਸਤੂ ਜਿਹੜਾ ਵਾ ਉਹ ਲਿਖੋ, ਹੈ ਨਾ। ਇਹ ਵੀ ਕੁਐਸਚਨ ਆ ਸਕਦਾ ਹੈ ਕਿ ਵਿਸ਼ਾ ਸਪਸ਼ਟ ਕਰੋ। ਸੋ ਜੇਕਰ ਤੁਸੀਂ ਵਿਸ਼ੇ ਦੀ ਵੀਡੀਓ ਵੀ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਨਹੀਂ ਤਾਂ ਮੈਂ ਪਹਿਲਾਂ ਸਾਰੇ ਹੀ ਲੇਖਾਂ ਦੇ ਸਾਰ ਜਿਹੜੇ ਆ ਉਹ ਅਪਲੋਡ ਕਰੂੰਗੀ। ਓਕੇ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏ ਤਾਂ ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you so much.